ਟ੍ਰੈਂਡ ਚੱਲਿਆ ਹੋਇਆ ਵੀ ਆਇਲਸ ਕਰੋ ਤੇ ਫੋਰਨ ਜਾਓ, ਕਿਉਂ ਨਾ ਇੱਕ ਵਾਰ ਆਪਣੇ ਪੰਜਾਬ ਦੇ ਵਿੱਚ ਕਰਕੇ ਦੇਖਣਾ ਚਾਹੀਦਾ।
दीदी, ट्रैक्टर तो खेती बाड़ी के लिए यूज होता है, आपने इसका ढाबा बना दिया है।
ਵੀਰੇ, ਅਸੀਂ ਇੱਕ ਕਿਸਾਨ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ, ਹਨਾ? ਇਹਨੂੰ ਖੇਤੀਬਾੜੀ ਵਾਸਤੇ ਵੀ ਯੂਜ਼ ਕਰਦੇ ਹਾਂ ਟਰੈਕਟਰ, ਤਾਂ ਕਰਕੇ ਵੀ ਇੱਥੇ ਅਸੀਂ ਢਾਬੇ ਤੇ ਵੀ ਯੂਜ਼ ਕਰਦੇ ਹਾਂ।
अच्छा, मतलब दोनों काम कर रहे हो एक ही ट्रैक्टर से। अच्छा, कितना पुराना ट्रैक्टर है ये?
ਇਹ 88 ਮਾਡਲ ਟਰੈਕਟਰ ਹੈ ਪੁਰਾਣਾ। ਸਾਡੀ ਜਿਹੜਾ ਪੁਰਾਣਾ ਟਰੈਕਟਰ ਸੀਗਾ, ਉਹਨੂੰ ਮੋਡੀਫਾਈ ਕਰਕੇ ਅਸੀਂ ਨਿਊ ਲੁੱਕ ਦਿੱਤੀ ਹੈ।
क्या बात है!
हाँ जी।
अच्छा, ये बताओ, यहाँ पे कब से काम कर रहे हो?
यहाँ से 2 ਸਾਲ ਹੋ ਗਏ ਵੀਰੇ।
और पीछे आपने सिद्धू पाजी की फोटो बनवाई हुई है।
ਹਾਂਜੀ ਵੀਰੇ, ਬਿਲਕੁਲ। ਬਾਈ ਜੀ ਵੀ ਮਾਨਸਾ ਤੋਂ ਸੀਗੇ।
ਅੱਛਾ।
ਅਸੀਂ ਵੀ ਡਿਸਟ੍ਰਿਕਟ ਮਾਨਸਾ ਤੋਂ ਹੀ ਬਿਲੋਂਗ ਕਰਦੇ ਹਾਂ, ਕਿਉਂਕਿ ਬਾਈ ਜੀ ਨੇ ਸਾਡੇ ਮਾਨਸਾ ਨੂੰ, ਹਨਾ, ਬਹੁਤ ਉੱਚੇ ਲੈਵਲ ਤੇ ਨਾਮ ਕਰਿਆ ਹੈ।
ਜੀ, ਜੀ।
ਸੋ that ਅਸੀਂ ਬਾਈ ਦੀ ਫੋਟੋ ਇੱਥੇ ਲਾਈ ਹੈ।
इससे पहले क्या करते थे? ये तो आपने मतलब 2 साल पहले ढाबा स्टार्ट किया था, इससे पहले क्या फिर कर रहे
ਇਹ ਤੋਂ ਪਹਿਲਾਂ ਵੀਰੇ ਮੈਂ ਆਇਲਸ ਕੀਤੀ ਸੀਗੀ, ਮੈਂ ਫੋਰਨ ਜਾਣਾ ਸੀਗਾ, ਹਨਾ।
अच्छा।
ਤੇ ਵੀ ਚਲੋ, ਜਿਵੇਂ ਅੱਜ ਕੱਲ ਪੰਜਾਬ ਦੇ ਵਿੱਚ ਟ੍ਰੈਂਡ ਚੱਲਿਆ ਹੋਇਆ ਵੀ ਆਇਲਸ ਕਰੋ ਤੇ ਫੋਰਨ ਜਾਓ, ਹਨਾ।
ਜੀ, ਜੀ।
ਤੇ ਫਿਰ ਸੋਚਿਆ ਵੀ ਕਿਉਂ ਨਾ ਇੱਕ ਵਾਰ ਆਪਣੇ ਪੰਜਾਬ ਦੇ ਵਿੱਚ ਕਰਕੇ ਦੇਖਣਾ ਚਾਹੀਦਾ। ਅਸੀਂ ਛੋਟੇ ਜਿਹੇ ਲੈਵਲ ਤੋਂ ਬਿਲਕੁਲ ਸਟਾਰਟਅਪ ਕੀਤਾ ਸੀ ਤੇ ਸਟੈਪ ਬਾਏ ਸਟੈਪ ਉਹਨੂੰ ਡਿਵੈਲਪ ਕੀਤਾ, ਸੋ that ਵਧੀਆ ਰਿਸਪੌਂਸ ਮਿਲਿਆ ਸਾਨੂੰ।
बहुत बढ़िया। अच्छा, मिलता क्या है आपके पास यहाँ पे, क्या क्या रखा हुआ है?
ਰਾਜਮਾ ਰਾਈਸ ਹੁੰਦੇ, ਕੜੀ ਰਾਈਸ, ਜਿਹੜਾ ਆਪਣਾ ਸਾਰਾ ਪੰਜਾਬੀ ਖਾਣਾ ਹੈ ਉਹ ਹੁੰਦਾ ਹੈ, ਸਬਜ਼ੀ, ਰੋਟੀ ਤੇ ਸਾਗ ਮੱਕੀ ਰੋਟੀ ਵੀ ਹੁੰਦੀ ਹੈ ਸਰਦੀਆਂ ਦੇ ਵਿੱਚ। ਇਹ ਵੀਰੇ ਹੈਂਡ ਵਾਸ਼ ਕਰਨ ਵਾਸਤੇ ਲਾਈ ਹੈ ਟੈਬ। ਤੇ ਇੱਥੇ ਆਪਾਂ ਪ੍ਰੋਪਰਲੀ ਹੈਂਡ ਵਾਸ਼ ਕਰ ਸਕਦੇ ਹਾਂ। ਪੌੜੀਆਂ ਦੇ ਰਾਹੀਂ ਸਿਟਿੰਗ ਕੀਤੀ ਹੋਈ ਹੈ ਉੱਪਰ, ਆਰਾਮ ਨਾਲ ਬਹਿ ਕੇ ਜਿਹਨੇ ਉੱਪਰ ਬਹਿ ਕੇ ਖਾਣਾ ਹੈ ਉਹ ਖਾ ਸਕਦਾ ਹੈ, ਹਨਾ। ਤੇ ਕੂਲਰ ਵੀ ਲੱਗਿਆ ਹੋਇਆ ਉੱਪਰ। ਇਹ ਵੀਰੇ ਕੜੀ ਆ ਗਈ, ਜਿਹੜੀ ਅਸੀਂ ਦਹੀਂ ਤੇ ਲੱਸੀ ਨਾਲ ਤਿਆਰ ਕਰਦੇ ਹਾਂ। ਇਹ ਆ ਗਏ ਰਾਜਮਾ, ਇਹ ਆ ਗਏ ਮਟਰ ਪਨੀਰ। ਸਿੰਪਲ ਥਾਲੀ ਲਗਾਉਣ ਲੱਗੇ ਹਾਂ ਵੀਰੇ। ਇਹ ਆ ਗਿਆ ਸੈਲਡ, ਇਹ ਆ ਗਿਆ ਰਾਇਤਾ, ਇਹ ਆ ਕੜੀ।
अच्छा दीदी, ये बताओ, ये घर से लेके आते हो बना के या यहाँ पे रेडी करते हो?
ਨਹੀਂ, ਇੱਥੇ ਆ ਕੇ ਵੀਰੇ ਫਰੈਸ਼ ਖਾਣਾ ਰੈਡੀ ਕਰਦੇ ਹਾਂ।
ਓਕੇ।
ਸਵੇਰੇ ਅਸੀਂ 6:30 ਵਜੇ ਆ ਜਾਂਦੇ ਹਾਂ, ਉਦੋਂ ਆ ਕੇ ਇੱਥੇ।
सब्जियाँ वगैरह डेली चेंज होती रहती हैं?
ਹਾਂਜੀ ਵੀਰੇ, ਬਿਲਕੁਲ ਡੇਲੀ ਚੇਂਜ ਕਰਕੇ ਬਣਾਉਨੇ ਆ।
ਕਿਹੜੀ ਕਿਹੜੀ ਹੁੰਦੀ ਹੈ ਨਾਰਮਲੀ?
ਬਸ ਨਾਰਮਲੀ ਡੇਲੀ ਚੇਂਜ ਕਰਦੇ ਆ, ਜਿਵੇਂ ਕੜੀ ਰਾਜਮਾ ਤਾਂ ਡੇਲੀ ਹੁੰਦੇ ਆ। ਸਬਜ਼ੀ ਤੇ ਦਾਲ ਡੇਲੀ ਚੇਂਜ ਕਰਕੇ ਬਣਾਉਨੇ ਆ।
और साथ में डाल दिया देसी घी और ये आ गया जी साथ में।
ਦੇਸੀ ਘਿਓ ਨਾਲ ਹੀ ਰੋਟੀ ਚੋਪੜ।
अच्छा, दो रोटी आएंगी। और थाली का प्राइस क्या है?
ਪੰਜ ਰੋਟੀਆਂ ਆਣਗੀਆਂ ਵੀਰੇ, ਗਰਮ ਗਰਮ ਨਾਲ ਦੀ ਨਾਲ।
और प्राइस क्या है इसका?
ਇਹਦਾ 80 ਰੁਪਏ ਵੀਰੇ।
तो भाई, यहाँ पे देखो, धड़ाधड़ थालियाँ जो है ना वो लग रही हैं और प्राइस जो है मात्र 80 रुपये इन्होंने रखा हुआ है। साथ में आपको पांच रोटियाँ और साथ में आपको काफ़ी तीन चार तरह की सब्जियाँ जो है वो सर्व करी जाती हैं।
ਸਬਜ਼ੀ ਦੁਬਾਰਾ ਵੀ ਪਵਾ ਸਕਦੇ ਹੋ।
अच्छा, मतलब फिलिंग जो है फ्री है?
ਹਾਂਜੀ ਵੀਰੇ।
तो इतना सस्ता रेट रखा हुआ है, इतनी रोटियां दे रहे हो तो बच जाता है कुछ?
ਵੀਰੇ, ਬਸ ਠੀਕ ਠੀਕ ਜਿਹਾ ਹੀ ਪ੍ਰਾਈਸ ਲੈਂਦੇ ਆ, ਹਨਾ, ਵੀ ਹਰੇਕ ਬੰਦਾ ਖਾ ਸਕੇ।
ਬਹੁਤ ਹੀ ਵਧੀਆ। ਤੇ ਦੀਦੀ, ਇਹ ਦੱਸ ਦਿਓ, ਕਿਸੇ ਨੇ ਤੁਹਾਡੇ ਕੋਲ ਖਾਣ ਆਣਾ ਹੋਵੇ, ਟਾਈਮਿੰਗ ਲੋਕੇਸ਼ਨ ਕੀ ਹੈ ਤੁਹਾਡੀ?
ਅਸੀਂ ਸਵੇਰੇ 6:30 ਵਜੇ ਆ ਜਾਂਦੇ ਹਾਂ ਤੇ ਸ਼ਾਮ ਦੇ 6:30 ਵਜੇ ਤੱਕ ਹੀ ਹੁੰਨੇ ਆ।
ਓਕੇ, ਔਰ ਡੇਲੀ ਆਉਂਦੇ ਹੋ ਜਾਂ ਕਿਸੇ ਦਿਨ ਛੁੱਟੀ ਵੀ ਕਰਦੇ ਹੋ?
ਨਹੀਂ, ਕੋਈ ਛੁੱਟੀ ਨਹੀਂ, ਡੇਲੀ ਇੱਥੇ ਹੁੰਨੇ ਆ ਵੀਰੇ।